ਚਾਰ ਕਾਜੂ, ਚਾਰ ਬਦਾਮ ਤੇ ਚਾਰ ਪਿਸਤੇ ਤਰੀਕੇ ਨਾਲ ਖਾਓ, ਮਾਂ ਬਣ ਜਾਓ। ਗੋਲੀਆਂ ਦਾ ਕੰਮ ਕਰਨਗੇ ਇਹ ਉਹਨਾਂ ਵਾਸਤੇ।
ਇਹ ਸਰ, ਇਹ ਹੈ ਹੀ ਗੋਲੀ। ਦੇਖੋ, ਅਸੀਂ ਜਿਵੇਂ ਆਪਾਂ ਖੋਲਦੇ ਆ ਨਾ ਵੀ ਆਪਾਂ ਰੈਪ ਕੀਤਾ, ਪੰਨੀ ਚੋਂ ਖੋਲੀ ਆ, ਪੰਨੀ ਚੋਂ ਗੋਲੀ ਕੱਢ ਲਈ ਤੇ ਇਦਾਂ ਖਾ ਲਈ ਸਰ।
ਨਾਲੇ ਸਵਾਦ ਦਾ ਸਵਾਦ, ਸਿਹਤ ਦੀ ਸਿਹਤ।
ਸਿਹਤ ਦੀ ਸਿਹਤ, ਪਰ ਸਰ ਖਾਣਾ ਇੱਕ ਲਿਮਿਟ ਦੇ ਵਿੱਚ ਹੈ।
ਠੀਕ ਹੈ,
ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਕਿ ਬੱਚਾ ਚਿਪਕਦਾ ਨਹੀਂ ਬੱਚੇਦਾਨੀ ਦੇ ਵਿੱਚ।
ਹਾਂਜੀ,
ਹੁਣ ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਹੈ ਕਿ ਅਸੀਂ ਬੀ ਪਾਤਾ, ਅੱਛਾ ਉੱਥੇ ਮਤਲਬ ਉਹ ਜ਼ਮੀਨ ਦੇ ਵਿੱਚ ਫਰਟੀਲਾਈਜ਼ ਨਹੀਂ ਹੋਇਆਗਾ, ਬੱਚੇਦਾਨੀ ਜਿਹੜੀ ਹੈ ਨਾ ਸਰ, ਇਹਦੇ ਵਿੱਚ ਪ੍ਰੋਬਲਮ ਹੋਏਗੀ। ਕਹਿਣ ਦਾ ਭਾਵ ਇਹ ਹੈ। ਹੁਣ ਇਹਦੇ ਵਿੱਚ ਪ੍ਰੋਬਲਮ ਕਿਉਂ ਹੋਏਗੀ? ਇਹ ਬੱਚੇਦਾਨੀ ਨੂੰ ਚਿਪਕਾਉਣ ਵਾਸਤੇ ਸਿਰਫ ਇਹ ਫਾਰਮੂਲੇਸ਼ਨ ਹੈ ਤਿੰਨ ਚੀਜ਼ਾਂ ਦੀ, ਬਸ ਆਪਾਂ ਇਸ ਤੋਂ ਬਾਹਰ ਨਹੀਂ ਜਾਣਾ।
ਬਸ ਮਤਲਬ ਬੱਚਾ ਚਿਪਕਾ ਦੇਗਾ ਇਹ ਨੁਸਖਾ, ਫਾਰਮੂਲਾ।
ਬੱਚਾ ਚਿਪਕ ਜਾਣਾ ਸਰ, ਓਵੂਲੇਸ਼ਨ ਹੋ ਗਿਆ, ਐਗ ਰਪਚਰ ਹੋ ਗਿਆ। ਤਾਂ ਹੁਣ ਇਹਦੇ ਚ ਆਪਾਂ ਕੀ ਰੱਖਿਆ ਸਰ?
ਇਹ ਕੀ ਚੀਜ਼ਾਂ ਨੇ ਜੀ?
ਸਰ ਸ਼ਤਾਵਰ ਘਿਓ, ਸੋਮਿਆ ਘਿਓ। ਅਗਰ ਐਗ ਕੁਆਲਿਟੀ ਲੋ ਹੈ, ਨੰਬਰ ਇੱਕ ਉਹ ਮੈਚੁਰ ਹੋਏਗੀ। ਸੈਕਿੰਡ, ਏ ਐਮ ਐਚ ਡਾਊਨ ਚਲਾ ਗਿਆ, ਉਹ ਇਹਦੇ ਨਾਲ ਇਨਕਰੀਜ਼ ਹੋਏਗਾ। ਥਰਡ, ਐਂਡੋਮੈਟਰੀਅਮ ਲਾਈਨਿੰਗ ਅਗਰ ਪਤਲੀ ਹੋ ਗਈ ਹੈ ਤਾਂ ਉਹ ਵੀ ਇਹਦੇ ਨਾਲ ਹੈਲਪ ਕਰੇਗੀ। ਫੋਰਥ, ਅਗਰ ਉਹਨਾਂ ਦਾ ਕੋਈ ਮਿਸਕੈਰੇਜ ਹੋ ਰਿਹਾ, ਵਾਰੀ-ਵਾਰੀ ਰੀਕਰੈਂਟ ਮਿਸਕੈਰੇਜ ਹੋ ਰਿਹਾ, ਤਾਂ ਵੀ ਇਹ ਉਹਦੀ ਬਾਡੀ ਨੂੰ ਹੈਲਪ ਕਰੇਗੀ। ਹਾਂ, ਸਕਿਨ ਰੈੱਡ ਤੇ ਵਾਈਟ ਆਹ ਲਾਈਨਿੰਗ ਹੈ ਐਂਡੋਮੈਟਰੀਅਮ ਜਿਹੜੀ ਹੋਣੀ ਚਾਹੀਦੀ ਹੈ ਸੱਤ ਪੁਆਇੰਟ ਪੰਜ ਤੋਂ ਉੱਪਰ, ਤੇ ਜੇ ਇਹ ਪਤਲੀ ਹੈ, ਇਹ ਪਤਲੀ ਕਿਉਂ ਹੋਏਗੀ?
ਠੀਕ ਹੈ, ਠੀਕ ਹੈ, ਹਾਂਜੀ,
ਹਾਰਮੋਨ ਇੰਬੈਲੈਂਸ ਹੈ, ਜਾਂ ਇਹਦੇ ਵਿੱਚ ਕੋਈ ਇਨਫੈਕਸ਼ਨ ਹੈਗੀ ਹੈ, ਜਾਂ ਅਸੀਂ ਚੰਗਾ ਖਾ ਪੀ ਨਹੀਂ ਰਹੇ, ਜਾਂ ਪ੍ਰੋਜੈਸਟਰੋਨ ਘੱਟ ਹੈ।
ਠੀਕ ਹੈ। ਜੇਕਰ ਤੁਸੀਂ ਓਵਰਵੇਟ ਹੋ ਜਾਂ ਤੁਸੀਂ ਅੰਡਰਵੇਟ ਹੋ ਤਾਂ ਵੀ ਬੱਚਾ ਚਿਪਕਣ ਦੇ ਵਿੱਚ ਬੱਚੇਦਾਨੀ 'ਚ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ। ਉਹ ਕਿਵੇਂ ਜੀ?
ਕਿ ਜਦੋਂ ਐਂਡੋਮੈਟਰੀਅਮ ਲਾਈਨਿੰਗ ਜ਼ਰੂਰਤ ਤੋਂ ਜ਼ਿਆਦਾ ਮੋਟੀ ਹੈ, ਠੀਕ ਹੈ, ਬੈਲੈਂਸ ਸੱਤ ਟੂ ਅੱਠ ਬਿਟਵੀਨ ਹੋਏ ਕੋਈ ਪ੍ਰੋਬਲਮ ਨਹੀਂ, ਪਰ ਜੇ ਚੌਦਾਂ ਐਮ ਐਮ ਤੇ ਚਲੇਗੀ ਤਾਂ ਸਮਝ ਲਓ ਸਿੱਧਾ ਸਿੱਧਾ ਜਿਹੜਾ ਇੰਡੀਕੇਸ਼ਨ ਹੈ ਉਹ ਕਹਿ ਰਹੀ ਹੈ ਕਿ ਇਹਦੇ ਹਾਰਮੋਨ ਠੀਕ ਨਹੀਂ।
ਅੱਛਾ, ਮਤਲਬ ਬੈਲੈਂਸਡ ਚਾਹੀਦੀ ਹੈ, ਨਾ ਮੋਟੀ ਨਾ ਪਤਲੀ। ਠੀਕ ਹੈ।
ਭਾਵੇਂ ਕੋਰੀ ਗੱਲ ਹੈ ਤੇ ਭਾਵੇਂ ਕੌੜੀ ਗੱਲ ਹੈ, ਮੇਰੇ ਦਰਸ਼ਕਾਂ ਨੂੰ ਮੈਂ ਸਾਫ਼ ਕਵਾਂਗੀ, ਜੇ ਉਹ ਆਈਵੀਐਫ ਪ੍ਰੋਸੈਸ ਲੈ ਰਹੇ ਹੈ ਤਾਂ ਉਹ ਉਹਦੇ ਨਾਲ ਨਾਲ ਇੱਕ ਅੱਧੀ ਅਲਟਰਾਸਾਊਂਡ ਆਪਣੀ ਬਾਹਰੋਂ ਵੀ ਸਕੈਨ ਕਰਾ ਕੇ ਖੁਦ ਵੀ ਚੈੱਕ ਕਰਨ ਕਿ ਇਹ ਸਾਡੀ ਐਂਡੋਮੈਟਰੀਅਮ ਲਾਈਨਿੰਗ ਕਿੰਨੀ ਆ।
ਚਾਰ ਕਾਜੂ, ਚਾਰ ਬਦਾਮ ਤੇ ਚਾਰ ਪਿਸਤੇ ਤਰੀਕੇ ਨਾਲ ਖਾਓ, ਮਾਂ ਬਣ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅਸੀਂ ਇਹ ਗੱਲ ਕਿਉਂ ਕਹੀ ਹੈ ਕਿ ਚਾਰ ਬਦਾਮ, ਚਾਰ ਕਾਜੂ ਤੇ ਚਾਰ ਪਿਸਤੇ ਖਾ ਕੇ ਮਾਂ ਬਣ ਸਕਦੇ ਹੋ ਤੁਸੀਂ? ਸਾਰੀਆਂ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਅਸੀਂ ਪਹੁੰਚੇ ਹੋਏ ਹਾਂ senior nursing officer Harmeet Kaur ji ਕੋਲ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਉਹਨਾਂ ਨੂੰ।
ਬਹੁਤ ਬਹੁਤ ਵਧਾਈਆਂ ਸਾਰੇ ਸਾਡੇ ਸਮੂਹ ਦਰਸ਼ਕਾਂ ਨੂੰ, ਸਤਿਕਾਰਯੋਗ ਦਰਸ਼ਕਾਂ ਨੂੰ, ਪਿਆਰੇ ਦਰਸ਼ਕਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਛਾ, ਹਰਮੀਤ ਜੀ, ਵੱਡਾ ਸਵਾਲ ਇਹ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਕਾਜੂ ਨਾ ਸਮਝੇ ਜਾਣ, ਇਹ ਬਦਾਮ ਨਾ ਸਮਝੇ ਜਾਣ, ਇਹ ਪਿਸਤਾ ਨਾ ਸਮਝਿਆ ਜਾਵੇ। ਜਦੋਂ ਅਸੀਂ ਇਸ ਨੂੰ ਦਿੱਤੇ ਹੋਏ ਢੰਗ ਮੁਤਾਬਕ ਇਸਤੇਮਾਲ ਕਰਾਂਗੇ ਤਾਂ ਇਹ ਸਾਡੀਆਂ ਭੈਣਾਂ ਵਾਸਤੇ, ਸਾਡੇ ਵੀਰਾਂ ਵਾਸਤੇ ਦਵਾਈ ਦਾ ਕੰਮ ਕਰਦੇ ਨੇ। ਕਿਵੇਂ ਕਰਦੇ ਨੇ ਜੀ?
ਸਰ, ਡੈਫੀਨੇਟਲੀ ਦੇਖੋ, ਅੱਜ ਜਿਹੜੀ ਪ੍ਰੋਬਲਮ ਆਪਾਂ ਡਿਸਕਸ ਕਰਨ ਵਾਲੇ ਹੈਗੇ ਆ, ਹੁਣ ਉਸ ਪ੍ਰੋਬਲਮ ਦੇ ਵਿੱਚ ਮੈਂ ਇਹ ਕੰਸੀਡਰ ਕਰਨਾ ਸੀਡ ਸਾਈਕਲਿੰਗ। ਜਿਹੜੇ ਹੁਣ ਤੁਸੀਂ ਸਾਰੇ ਸੀਡਸ ਹੱਥ 'ਚ ਫੜੇ ਆ ਨਾ ਸਰ, ਮੈਂ ਇਹਨਾਂ ਨੂੰ ਨਹੀਂ ਅਸੀਂ ਕਹਿਣਾ ਕਿ ਕਾਜੂ ਬਦਾਮ ਇਹ ਸਭ ਹੈਗਾ, ਅਸੀਂ ਇਸ ਨੂੰ ਕਹਿਣਾ ਸੀਡ ਸਾਈਕਲਿੰਗ।
ਸੀਡ ਸਾਈਕਲਿੰਗ ਉਹ ਕੀ ਹੁੰਦਾ ਜੀ?
ਜੀ। ਸਰ, ਸੀਡ ਸਾਈਕਲਿੰਗ ਮਤਲਬ ਇਹ ਸਾਰੇ ਸੀਡਸ ਹੀ ਹੈ, ਇਹਨਾਂ ਸੀਡ ਨੂੰ ਅਸੀਂ ਲੈਣਾ ਕਦੋਂ ਹੈ ਤੇ ਕਿਸ ਤਰੀਕੇ ਲੈਣਾ, ਅਸੀਂ ਅੱਜ ਇਸ ਕਨਸੈਪਟ ਨੂੰ ਸਮਝਣਾ।
ਮਤਲਬ ਇਹਦਾ ਮੰਤਰ ਬਣਾਉਣਾ ਹੈ।
ਇਸ ਨੂੰ ਸਮਝਣਾ ਅਸੀਂ, ਇਸੇ ਦਾ ਮੰਤਰ ਬਣਾਉਣਾ। ਹੁਣ ਕਹਿਣ ਦਾ ਭਾਵ ਇਹ ਹੈ, ਜਿਹੜੀ ਅਸੀਂ ਅੱਜ ਪ੍ਰੋਬਲਮ ਨੂੰ ਲੈ ਕੇ ਆਏ ਹਾਂ ਸਰ, ਪ੍ਰੋਬਲਮ ਕੀ ਹੈ? ਮੈਨੂੰ ਅਕਸਰ ਪੇਸ਼ੈਂਟ ਕਹਿੰਦੇ ਆ ਕਿ ਮੈਮ, ਸਾਡਾ ਐਗ ਰਪਚਰ ਹੋ ਜਾਂਦਾ, ਓਵੂਲੇਸ਼ਨ ਹੋ ਜਾਂਦਾ, ਅੰਡਾ ਤਿਆਰ ਹੋ ਜਾਂਦਾ, ਪਰ ਕਨਸੀਵ ਨਹੀਂ ਹੁੰਦਾ। ਅਸੀਂ ਅੱਜ ਸਮਝਣਾ ਕਿਉਂ ਤੇ ਕਿਵੇਂ ਅਸੀਂ ਤਿਆਰ ਅੰਡੇ ਨੂੰ ਅਸੀਂ ਖੁਦ ਆਪਣੀਆਂ ਗਲਤੀਆਂ ਦੇ ਨਾਲ ਨੁਕਸਾਨ ਕਰ ਬੈਠਦੇ ਹਾਂ ਤੇ ਸਾਨੂੰ ਪ੍ਰੈਗਨੈਂਸੀ ਜਦੋਂ ਨਹੀਂ ਆਂਦੀ, ਫਿਰ ਅਸੀਂ ਡਿਸਅਪੋਇੰਟ ਹੋ ਜਾਂਦੇ ਹਾਂ। ਅਸੀਂ ਅੱਜ ਮੇਨ ਇਸ ਮੁੱਦੇ ਤੇ ਗੱਲਬਾਤ ਕਰਨੀ ਹੈ।
ਠੀਕ ਹੈ। ਤੇ ਇਹ ਇਹ ਮਤਲਬ ਜਿਹੜਾ ਤੁਸੀਂ ਗੱਲ ਕਹੀ ਹੈਗੀ ਹੈ ਕਿ ਐਗ ਰੈਪਚਰ ਵੀ ਹੋ ਜਾਂਦਾ ਹੈ, ਓਵੂਲੇਟ ਵੀ ਹੋ ਜਾਂਦਾ ਹੈ, ਪਰ ਉਸ ਤੋਂ ਬਾਅਦ ਰਿਪੋਰਟ ਨਹੀਂ ਸਹੀ ਆਉਂਦੀ, ਫਿਰ ਉਹ ਰਿਪੋਰਟਾਂ ਸਹੀ ਕਿਵੇਂ ਆਉਣਗੀਆਂ ਭੈਣਾਂ ਦੀਆਂ, ਸਾਡੀਆਂ ਦੀਆਂ?
ਸਰ, ਇਹ ਨਾ ਐਕਚੁਅਲੀ ਅਸੀਂ ਕੀ ਸਮਝਦੇ ਹਾਂ, ਅਸੀਂ ਇਹ ਸਮਝਦੇ ਹਾਂ ਕਿ ਇਹ ਮੈਡੀਕਲ ਪ੍ਰੋਸੈਸ ਹੈ। ਜਦੋਂ ਅੰਡਾ ਰਪਚਰ ਹੋ ਜਾਂਦਾ ਹੈ, ਅਕਸਰ ਲੇਡੀ ਬੇਫਿਕਰ ਹੋ ਜਾਂਦੀ ਕਿ ਮੈਂ ਪ੍ਰੈਗਨੈਂਟ ਹੋ ਗਈ, ਬਸ ਮੇਰਾ ਐਗ ਰਪਚਰ ਹੋ ਗਿਆ, ਹੁਣ ਕੰਮ ਹੋ ਗਿਆ। ਪਰ ਅਸਲੀ ਜਰਨੀ ਉਹਦੀ ਇਮੋਸ਼ਨਲ ਤੇ ਪ੍ਰੈਗਨੈਂਸੀ ਜਰਨੀ ਓਵੂਲੇਸ਼ਨ ਤੋਂ ਬਾਅਦ ਸ਼ੁਰੂ ਹੁੰਦੀ ਹੈ।
ਮਤਲਬ ਜਦੋਂ ਅਸੀਂ ਦੇਖਿਆ, ਇੱਕ ਆਮ ਭਾਸ਼ਾ 'ਚ ਜੇਕਰ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰੀਏ ਸਾਡੀਆਂ ਭੈਣਾਂ ਨੂੰ, ਜਦੋਂ ਮਹੀਨਾ ਡੇਟ ਨਹੀਂ ਆਈ ਤਾਂ ਉਹ ਖੁਸ਼ ਹੋ ਜਾਂਦੀ ਹੈ ਕਿ ਹੁਣ ਤੇ ਵੀ ਚਲੋ ਸਾਡਾ ਕੰਮ ਬਣ ਗਿਆ ਤੇ ਹੁਣ ਮੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਮਹੀਨਾ ਨਹੀਂ ਆਇਆ, ਟੈਨਸ਼ਨ ਉਦੋਂ ਲੈਣ ਦੀ ਲੋੜ ਹੈ ਪੋਜ਼ਿਟਿਵਲੀ।
ਹਾਂ, ਲ- ਕਿਉਂਕਿ ਉਦੋਂ ਪ੍ਰੈਗਨੈਂਸੀ ਚੈੱਕ ਕਰਦੇ ਫਿਰ ਆਉਂਦੀ ਨਹੀਂ ਹੈਗੀ। ਹੁਣ ਦੇ ਅਸੀਂ ਜੇ ਕਾਰਨ ਅੱਜ ਡਿਸਕਸ ਕਰੀਏ, ਹੁਣ ਬਾਡੀ ਨੇ ਤਾਂ ਸਰ ਪੀਰੀਅਡ ਆਉਣੇ ਸੀਗੇ, ਪੀਰੀਅਡ ਆ ਰਹੇ ਸੀਗੇ, ਐਗ ਰਪਚਰ ਹੋ ਗਿਆ, ਉਹ ਤਾਂ ਬਾਡੀ ਦਾ ਨੈਚੁਰਲ ਪ੍ਰੋਸੈਸ ਹੈਗਾ, ਹਨਾ ਜੀ, ਉਹ ਹੋ ਜਾਂਦਾ। ਪਰ ਹੁਣ ਅਸੀਂ ਇਹ ਦੇਖਣਾ ਵੀ ਇਹਦੇ ਕਾਜ਼ਸ ਕੀ ਹੈ। ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ ਕਿ ਬੱਚਾ ਚਿਪਕਦਾ ਨਹੀਂ ਬੱਚੇਦਾਨੀ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਹੈ ਕਿ ਅਸੀਂ ਬੀ ਪਾਤਾ, ਅੱਛਾ, ਉੱਥੇ ਮਤਲਬ ਉਹ ਜ਼ਮੀਨ ਦੇ ਵਿੱਚ ਫਰਟੀਲਾਈਜ਼ ਨਹੀਂ ਹੋਇਆਗਾ, ਉਹ ਕਿਉਂ ਨਹੀਂ ਗਰੋ ਹੋਇਆ? ਹੁਣ ਜਿਵੇਂ ਇਹ ਜ਼ਮੀਨ ਹੈ ਸਰ, ਐਗ ਇੱਥੇ ਆ ਗਿਆ, ਐਗ ਤਿਆਰ ਹੈ, ਹਾਂ, ਬੱਚੇਦਾਨੀ ਜਿਹੜੀ ਹੈ ਨਾ ਸਰ, ਇਹਦੇ ਵਿੱਚ ਪ੍ਰੋਬਲਮ ਹੋਏਗੀ। ਕਹਿਣ ਦਾ ਭਾਵ ਇਹ ਹੈ। ਹੁਣ ਇਹਦੇ ਵਿੱਚ ਪ੍ਰੋਬਲਮ ਕਿਉਂ ਹੋਏਗੀ? ਕਿਉਂਕਿ ਸਾਡਾ ਪ੍ਰੋਜੈਸਟਰੋਨ ਜਿਹੜਾ ਹਾਰਮੋਨ ਹੈਗਾ, ਉਹ ਲੋ ਹੈ। ਅੱਛਾ, ਉਹ ਵੀ ਲੋ ਹੋ ਸਕਦਾ ਹੈ। ਸੈਕਿੰਡ ਕਾਰਨ, ਜਿਹੜੀ ਆ ਯੂਟਰਸ ਦੀ ਲਾਈਨਿੰਗ ਹੁੰਦੀ ਹੈ ਸਰ, ਐਂਡੋਮੈਟਰੀਅਮ ਲਾਈਨਿੰਗ, ਇਹ ਵੀ ਹਾਰਮੋਨ ਇੰਬੈਲੈਂਸ ਕਰਕੇ ਇਹ ਪਤਲੀ ਹੋ ਸਕਦੀ ਹੈਗੀ ਹੈ।
ਹਾਰਮੋਨ ਇਨਬੈਲੈਂਸ ਮਤਲਬ ਮੈਮ ਉਹ ਕੀ ਹੁੰਦੇ ਨੇ?
ਸਰ, ਜਿਵੇਂ ਐਸਟ੍ਰੋਜਨ ਸਾਨੂੰ ਚਾਹੀਦਾ ਹੈ ਓਵੂਲੇਸ਼ਨ ਤੋਂ ਪਹਿਲਾਂ, ਤੇ ਪ੍ਰੋਜੈਸਟਰੋਨ ਸਾਨੂੰ ਚਾਹੀਦਾ ਹੈ ਓਵੂਲੇਸ਼ਨ ਤੋਂ ਬਾਅਦ। ਮੇਨ ਗੇਮ ਐਸਟ੍ਰੋਜਨ ਤੇ ਪ੍ਰੋਜੈਸਟਰੋਨ ਹਾਰਮੋਨ ਦੀ ਹੈਗੀ ਹੈ। ਹੁਣ ਜਿਹੜਾ ਅਸੀਂ ਅੱਜ ਡਿਸਕਸ ਕਰਨਾ, ਅਸੀਂ ਪ੍ਰੋਜੈਸਟਰੋਨ ਰਿਲੇਟਡ ਹੀ ਸਾਰੀਆਂ ਇਹ ਜੋ ਫਾਰਮੂਲੇਸ਼ਨਸ ਰੱਖੀਆਂ, ਜੋ ਡਾਈਟ ਰੱਖੀ ਹੈ, ਅਸੀਂ ਪ੍ਰੋਜੈਸਟਰੋਨ ਨੂੰ ਰਿਚ ਕਰਨਾ, ਜੇ ਬੱਚਾ ਬੱਚੇਦਾਨੀ 'ਚ ਚਿਪਕਣ ਲਈ ਅਸੀਂ ਖੁਦ ਹੈਲਪ ਕਰਨੀ ਹੈ। ਮੇਨ ਸਾਡਾ ਕਨਸੈਪਟ ਇਹ ਹੈ। ਹੁਣ ਸਭ ਤੋਂ ਵੱਡਾ ਰੀਜ਼ਨ ਸਰ ਇੱਕ ਇਹ ਹੋਰ ਵੀ ਹੋ ਸਕਦਾ ਇਹਦੇ ਵਿੱਚ, ਹਾਰਮੋਨ ਇੰਬੈਲੈਂਸ ਦੇ ਵਿੱਚ।
ਚਿਪਕਦਾ ਕਿੱਥੇ ਹੈ ਜੀ ਇੱਥੇ? ਅਗਰ ਅਸੀਂ ਗੱਲ ਕਰੀਏ, ਚਿਪ ਕਿੱਥੇ ਚਿਪਕ ਜਾਂਦਾ ਬੱਚਾ?
ਇਹ ਪੋਲਿਪ ਦਿਖ ਰਿਹਾ ਨਾ ਸਰ, ਇਹ ਇਹ ਬੱਚੇਦਾਨੀ ਹੈ। ਬੱਚੇਦਾਨੀ ਦੇ ਵਿੱਚ ਇਹ ਪੋਲਿਪ ਦਿਖ ਰਿਹਾ।
ਹਾਂਜੀ ਹਾਂਜੀ।
ਪਰ ਪੋਲਿਪ ਨਹੀਂ ਹੋਣਾ ਚਾਹੀਦਾਗਾ। ਪੋਲਿਪ ਫਾਈਬਰੋਇਡ ਹੈਗੇ ਆ ਤਾਂ ਵੀ ਬੱਚੇਦਾਨੀ ਡਿਸਟਰਬ, ਇੱਥੇ ਇੰਪਲਾਂਟ ਹੋਣਾ, ਇੱਥੇ ਚਿਪਕਣਾ ਇਹਦੇ ਨਾਲ, ਯੂਟਰਸ ਦੀ ਲਾਈਨਿੰਗ ਦੇ ਨਾਲ। ਆਹ ਐਂਡੋਮੈਟਰੀਅਮ ਲਾਈਨਿੰਗ ਸਰ, ਜਿਹੜੀ ਤਿੰਨ ਲੇਅਰ ਦਿਖ ਰਹੀਆਂ, ਆਹ ਸਕਿਨ ਰੈੱਡ ਤੇ ਵਾਈਟ, ਆਹ ਲਾਈਨਿੰਗ ਹੈ ਐਂਡੋਮੈਟਰੀਅਮ, ਜਿਹੜੀ ਹੋਣੀ ਚਾਹੀਦੀ ਹੈ ਸੱਤ ਪੁਆਇੰਟ ਪੰਜ ਤੋਂ ਉੱਪਰ। ਤੇ ਜੇ ਇਹ ਪਤਲੀ ਹੈ, ਇਹ ਪਤਲੀ ਕਿਉਂ ਹੋਏਗੀ? ਹਾਰਮੋਨ ਇੰਬੈਲੈਂਸ ਹੈ ਜਾਂ ਇਹਦੇ ਵਿੱਚ ਕੋਈ ਇਨਫੈਕਸ਼ਨ ਹੈਗੀ ਹੈ ਜਾਂ ਅਸੀਂ ਚੰਗਾ ਖਾ ਪੀ ਨਹੀਂ ਰਹੇ ਜਾਂ ਪ੍ਰੋਜੈਸਟਰੋਨ ਘੱਟ ਹੈ, ਤਾਂ ਕਰਕੇ ਇਹ ਇਹਦੇ ਨਾਲ ਚਿਪਕ ਨਹੀਂ ਪਾਉਂਦੀ। ਤਾਂ ਮੇਨ ਜਿਹੜਾ ਸਾਡਾ ਰੀਜ਼ਨ ਹੁੰਦਾ ਇਹਦਾ, ਐਂਡੋਮੈਟਰੀਅਮ ਲਾਈਨਿੰਗ ਬਹੁਤ ਵੱਡਾ ਰੋਲ ਅਦਾ ਕਰਦੀ ਹੈ।
ਤੁਹਾਡੇ ਕੋਲ ਕਿਹੜਾ ਨੁਸਖਾ ਜੀ ਜਿਹੜਾ ਚਿਪਕਾ ਦੇਵੇ ਫਿਰ? ਚਿਪਕਾਉਣ ਵਾਲਾ ਨੁਸਖਾ ਕਿਹੜਾ ਹੀ ਬੱਚਾ ਚਿਪਕ ਜੇ?
ਜੀ, ਸਭ ਤੋਂ ਵੱਡੀ ਗੱਲ ਤਾਂ ਸਰ ਇਹ ਆ। ਤੇ ਹੁਣ ਇਹਦੇ ਚ ਅਗਰ ਅਸੀਂ ਗੱਲ ਕਰੀਏ ਸਰ, ਮੇਨ ਇਹ ਬੱਚੇਦਾਨੀ ਨੂੰ ਚਿਪਕਾਉਣ ਵਾਸਤੇ ਸਿਰਫ ਇਹ ਫਾਰਮੂਲੇਸ਼ਨ ਹੈ ਤਿੰਨ ਚੀਜ਼ਾਂ ਦੀ, ਬਸ।
ਬਸ।
ਇਸ ਤੋਂ ਬਾਹਰ ਨਹੀਂ।
ਮਤਲਬ ਬੱਚਾ ਚਿਪਕਾ ਦੇਗਾ ਇਹ ਨੁਸਖਾ, ਫਾਰਮੂਲਾ?
ਚਿਪਕ ਜਾਣਾ ਸਰ। ਓਵੂਲੇਸ਼ਨ ਹੋ ਗਿਆ, ਐਗ ਰਪਚਰ ਹੋ ਗਿਆ, ਤਾਂ ਹੁਣ ਇਹਦੇ ਚ ਆਪਾਂ ਕੀ ਰੱਖਿਆ ਸਰ, ਸ਼ਤਾਵਰ ਘਿਓ, ਸੋਮਿਆ ਘਿਓ।
ਇਹ ਕੀ ਚੀਜ਼ਾਂ ਨੇ ਜੀ?
ਸ਼ਤਾਵਰ ਤਾਂ ਸਰ ਲੇਡੀ ਦੇ ਹਾਰਮੋਨ ਨੂੰ ਬੈਲੈਂਸ ਕਰਨ ਲਈ ਇੱਕ ਸ਼ਤਾਵਰ, ਇੱਕ ਅਸ਼ੋਕਾ, ਇੱਕ ਲੋਧਰਾ, ਇਨ ਤਿੰਨ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖਣ ਮੈਡੀਕਲੀ। ਹੁਣ ਅਸੀਂ ਸੋਮਿਆ ਘਿਓ ਦੀ ਗੱਲ ਕੀਤੀ, ਇਹਦੇ ਵਿੱਚ ਸਰ ਕੰਬੀਨੇਸ਼ਨ ਆਪਾਂ ਘਿਓ ਤਿਆਰ ਕੀਤਾ। ਅੱਛਾ, ਹੁਣ ਆਪਾਂ ਨਾਲ ਸੁਭਾਗਿਆ, ਤੁਹਾਨੂੰ ਪਤਾ ਹੀ ਸੁਭਾਗਿਆ ਦੇ ਤਾਂ ਮੇਰੇ ਪੇਸ਼ੈਂਟ ਹੀ ਅੱਜ ਗੁਣ ਗਾਉਂਦੇ, ਮੈਂ ਤੇ ਕਹਿਣਾ ਹੀ ਕਹਿਣਾ। ਤੇ ਨਾਲ ਹੈ you power. You power ਨੇ ਕੀ ਕਰਨਾ? ਐਂਡੋਮੈਟਰੀਅਮ, ਜਿਹਦੀ ਆਪਾਂ ਹੁਣੇ ਗੱਲ ਕਰ ਰਹੇ ਹਾਂ, ਯੂਟਰਸ ਨੂੰ ਪਾਵਰ ਦੇ ਕੇ ਐਂਡੋਮੈਟਰੀਅਮ ਲਾਈਨਿੰਗ ਨੂੰ ਇਹਨੇ ਸੱਤ ਤੋਂ ਉੱਪਰ ਲੈ ਜਾਣਾ ਸਰ ਜੀ।
ਮਤਲਬ ਜਿਹੜੀ ਲਾਈਨਿੰਗ ਦੀ ਆਪਾਂ ਗੱਲ ਕਰਦੇ ਸੀ ਉਹ
ਜਿਹੜੀ ਲਾਈਨਿੰਗ, ਐਂਡੋਮੈਟਰੀਅਮ ਲਾਈਨਿੰਗ ਦੀ ਅਸੀਂ ਹੁਣੇ ਗੱਲ ਕਰ ਰਹੇ ਹਾਂ ਨਾ, ਭਾਵੇਂ ਨੈਚੁਰਲ ਪ੍ਰੋਸੈਸ ਹੈ ਤੇ ਭਾਵੇਂ ਇਹ ਆਈਵੀਐਫ ਫੇਲਿਅਰ ਹੈ, ਉਸ ਕੇਸ ਦੇ ਵਿੱਚ ਸਰ ਇਸੇ ਨੇ ਹੈਲਪ ਕਰਨੀ ਹੈਗੀ ਹੈ।
ਠੀਕ ਹੈ, ਮਤਲਬ ਜਿਹੜੀ ਤੁਸੀਂ ਇੱਕ ਦੋ ਤਿੰਨ ਪਿੰਕ ਵਾਲੀਆਂ ਲਾਈਨਾਂ ਤੁਸੀਂ ਦਿਖਾਈਆਂ ਸੀ, ਉਹਨੂੰ ਮਜ਼ਬੂਤ ਕਰ ਦੇਣਾ ਇਹਨੇ।
ਹਾਂਜੀ।
ਕਿਆ?
ਇਸ ਨੇ ਉਹਨੂੰ ਹੁਣੇ ਆਪਾਂ ਨੇ ਜਿਹੜੀ ਡਿਸਕਸ ਕੀਤੀ ਹੈ ਨਾ ਸਰ, ਆਹ ਲਾਈਨਿੰਗ ਆ, ਤਿੰਨੋਂ ਤਿੰਨ ਲੇਅਰ ਹੈ ਨਾ।
ਕੋਈ ਵੀ ਇਨਫੈਕਸ਼ਨ ਕਿਸੇ ਵੀ ਤਰ੍ਹਾਂ ਦੀ ਹੋਵੇ,
ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਇਹਦੇ ਵਿੱਚ ਹੈਗੀ, ਉਹਨੂੰ
ਜੇ ਰਸੌਲੀਆਂ ਤੁਸੀਂ ਕਹਿ ਰਹੇ ਵੀ ਰਸੌਲੀ ਵੀ ਡਿਸਟਰਬ ਕਰ ਦਿੰਦੀਆਂ ਨੇ।
ਸਰ ਦੇਖੋ, ਹੁਣ ਜਿਹੜੀ ਤੁਸੀਂ ਆਪਾਂ ਗੱਲ ਕਰ ਰਹੇ ਹੈਗੇ ਫਾਈਬਰੋਇਡ ਤੇ ਪੋਲਿਪ ਜਾਂ ਕਿਸੇ ਵੀ ਤਰ੍ਹਾਂ ਦੀ ਇਦਾਂ ਇਨਫੈਕਸ਼ਨ ਹੋ ਜਾਂਦੀ ਹੈਗੀ ਹੈ ਸਰ, ਇਹ ਕਿਉਂ ਹੁੰਦੀ? ਕਿਉਂਕਿ ਸਾਡਾ ਜਿਹੜਾ ਬਾਡੀ ਦਾ ਆਟੋ ਇਮਿਊਨ ਡਿਸਆਰਡਰ ਹੈ ਨਾ, ਉਹ ਓਵਰ ਰਿਐਕਟ ਹੋ ਕੇ ਜਦੋਂ ਅੰਡਾ ਇਹਦੇ ਵਿੱਚ, ਮਤਲਬ ਐਮਬ੍ਰਿਓ ਇਹਦੇ ਵਿੱਚ ਆਂਦਾ ਹੈ, ਤਾਂ ਇਹ ਯੂਟਰਸ ਜਿਹੜਾ ਹੈ ਨਾ, ਉਹ ਓਵਰ ਰਿਐਕਟ ਹੁੰਦਾ। ਸਾਡਾ ਇਮਿਊਨ ਜਿਹੜਾ ਡਿਸਆਰਡਰ ਹੈ, ਉਹ ਇਹਨੂੰ ਰਿਜੈਕਟ ਕਰ ਦਿੰਦਾ ਵੀ ਇਹ ਫੋਰਨ ਬਾਡੀ ਹੈ ਇਹ।
ਉਹਨੂੰ ਅਸੈਪਟ ਹੀ ਨਹੀਂ ਕਰਦਾ। ਸਭ ਤੋਂ ਵੱਡਾ
ਮਤਲਬ ਸਾਡਾ ਇਮਿਊਨ ਸਿਸਟਮ ਸਾਡੇ ਹੀ ਖਿਲਾਫ ਹੋ ਜਾਂਦਾ।
ਹਾਂ, ਉਸੇ ਹੀ ਖਿਲਾਫ ਹੋ ਜਾਂਦਾ ਸਰ। ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਕਹੀ ਆ ਹੁਣੇ, ਠੀਕ ਹੈ ਜੀ।
ਓਕੇ, ਠੀਕ ਹੈ ਜੀ ਜੀ ਜੀ। ਅੱਛਾ, ਤੁਸੀਂ ਫਿਰ ਇਹਦੇ ਵਿੱਚ ਇੱਕ ਗੱਲ ਕਹਿ ਰਹੇ ਹੋ, ਫਿਰ ਜਿਹੜੇ ਮਤਲਬ ਜਿਹੜੇ ਕਾਜੂ ਬਦਾਮ, ਤੁਸੀਂ ਇਹ ਸੀਡ ਸਾਈਕਲ ਦੀ ਗੱਲ ਕੀਤੀ ਹੈ, ਫਿਰ ਇਹ ਕਿਵੇਂ ਅਸੀਂ ਕਹਿ ਲਈ ਵੀ ਤਾਕਤ ਬਖਸ਼ੇਗਾ, ਜਾਂ ਜਿਨ੍ਹਾਂ ਨੇ ਤੁਹਾਡੇ ਕੋਲੋਂ ਤੁਹਾਡਾ ਨੁਸਖਾ ਫਾਰਮੂਲਾ ਨਹੀਂ ਵੀ ਲੈਣਾ ਤੇ ਉਹ ਇਹਨਾਂ ਜ਼ਰੀਏ ਹੀ ਆਪਣਾ ਕੰਮ ਚਲਾ ਸਕਦੇ ਨੇ ਘਰ ਦੇ ਵਿੱਚ ਬੈਠ ਕੇ?
ਸਰ ਦੇਖੋ, ਹੁਣ ਅਗਰ ਇਸ ਨੂੰ ਰਿਕਵਰ ਕਰਨਾ, ਮੇਨ ਸਾਨੂੰ ਕੀ ਚਾਹੀਦਾ? Vitamin C, D, E, K, B six, ਹਨਾ, ਇਹਨਾਂ ਸਭ ਚੀਜ਼ਾਂ ਦੇ ਆਪਾਂ ਕੰਬੋਜ਼ ਰੱਖੇ ਅੱਜ।
ਹੂੰ ਠੀਕ
ਹੁਣ ਜੇ ਅਸੀਂ ਸੀਡ ਸਾਈਕਲਿੰਗ ਦੀ ਗੱਲ ਕਰਦੇ ਹਾਂ ਸਰ, ਉਹਨਾਂ ਨੇ ਫਸਟ ਪੰਦਰਾਂ ਡੇਜ਼ ਦੇ ਵਿੱਚ ਇਹ ਲੈ ਲੈਣੇ ਸਰ ਪੰਪਕਿਨ ਸੀਡ ਤੇ ਉਹਨਾਂ ਨੇ ਲੈਣਾ ਬਦਾਮ, ਇਹਨਾਂ ਦੋਨਾਂ ਨੂੰ ਇਕੱਠੇ ਲੈਣਾ ਹੈਗਾ, ਚਾਰ ਚਾਰ ਪੀਸ, ਜਿਵੇਂ ਅਸੀਂ ਚਾਰ ਚਾਰ ਦੀ ਗੇਮ ਹੀ ਦੱਸੀ ਹੈਗੀ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਪ੍ਰੋਜੈਸਟਰੋਨ ਵਾਸਤੇ ਉਹਨਾਂ ਨੇ ਸੈਸਮੇ ਸੀਡ ਤੇ ਆਪਾਂ ਇਹ ਰੱਖੀ ਹੈ ਸਨਫਲਾਵਰ ਸੀਡ, ਇਹ ਦੋਨਾਂ ਦਾ ਕੰਬੀਨੇਸ਼ਨ ਇਕੱਠਾ ਲੈਣਾ ਸਰ।
ਠੀਕ ਹੈ, ਠੀਕ ਹੈ,
ਇਹ ਇਹ ਸਾਰੇ ਜਿਹੜੇ ਵਿਟਾਮਿਨਸ ਅਸੀਂ ਹੁਣੇ ਗੱਲ ਕੀਤੀ, C, D, E, K, B six, ਸਭ ਨੂੰ ਇਸਨੇ ਕਵਰ ਕਰ ਦੇਣਾ।
ਹੂੰ ਹੂੰ
ਜੇ ਅਸੀਂ ਹੋਰ ਗੱਲ ਕਰੀਏ ਕੰਬੋ B six ਦਾ, ਬੜਾ ਜ਼ਬਰਦਸਤ ਕੰਬੋ ਸਰ।
ਠੀਕ ਹੈ ਜੀ,
ਜਿਵੇਂ ਕਿ ਅਸੀਂ ਰੋਸਟਡ ਚਨਾ ਲੈ ਸਕਦੇ ਹੈਗੇ ਆ, ਚਨਾ ਹੋ ਗਿਆ, ਘਿਓ ਹੋ ਗਿਆ, ਪਲੱਸ ਗੁੜ, ਇਹਨਾਂ ਤਿੰਨਾਂ ਦੀ ਪਿੰਨੀ ਬਣਾ ਲੈਣ।
ਠੀਕ ਹੈ,
ਭੁੱਜੇ ਹੋਏ ਛੋਲੇ ਲਿਆ ਕੇ ਥੋੜਾ ਜਿਹਾ ਘਿਓ ਪਾਉਣ, ਥੋੜਾ ਜਿਹਾ ਗਰਮ ਕਰ ਲਿਆ ਉਸਨੂੰ ਤੇ ਨਾਲ ਪਾ ਲੈਣਾ ਉਹ ਗੁੜ।
ਠੀਕ ਹੈ ਜੀ,
ਸਰ ਇਹ B six ਦਾ ਜ਼ਬਰਦਸਤ ਕੰਬੋ ਹੈ।
ਠੀਕ ਹੈ। ਬੀ ਸਿਕਸ ਕੀ ਕਰਦਾ ਜੀ?
ਸਰ ਵਿਟਾਮਿਨ B six ਬਹੁਤ ਜ਼ਰੂਰੀ ਹੈ ਪ੍ਰੋਜੈਸਟਰੋਨ, ਲੋ ਪ੍ਰੋਜੈਸਟਰੋਨ ਨੂੰ ਇਨਕਰੀਜ਼ ਕਰਨ ਵਾਸਤੇ ਜੀ।
ਓਕੇ, ਠੀਕ ਹੈ। ਮਤਲਬ ਇਹ ਪ੍ਰੋਜੈਸਟਰੋਨ ਉਹ ਚੀਜ਼ ਹੈਗੀ ਜਿੱਥੇ ਤੱਕ ਸਾਨੂੰ ਜਾਣਕਾਰੀ ਹੈ ਕਿ ਜਿਸ ਨਾਲ ਔਰਤ ਔਰਤ ਵਰਗੀ ਲੱਗਦੀ ਹੈ ਜਾਂ ਔਰਤ ਬਣਨ ਦੇ ਵਿੱਚ ਜਿਸ ਚੀਜ਼ ਦਾ ਸਭ ਤੋਂ ਜ਼ਿਆਦਾ ਅਹਿਮ ਰੋਲ ਹੁੰਦਾ, ਉਹੀ ਚੀਜ਼ ਹੈ ਜੀ।
ਬਿਲਕੁਲ ਸਰ, ਬਿਲਕੁਲ ਉਹੀ ਚੀਜ਼ ਹੈ। ਹੁਣ ਜੇ ਅਸੀਂ ਇਹਨਾਂ ਦੀ ਗੱਲ ਕਰੀਏ, ਹੁਣ ਅਸੀਂ ਨਾਲ ਡਾਈਟ ਦੇ ਨਾਲ ਸਰ ਅਸੀਂ ਹੁਣ ਜਿਹੜੇ ਫਾਰਮੂਲੇਸ਼ਨਸ ਰੱਖੀ ਹੈ ਉਹ ਆਪਾਂ ਡਿਸਕਸ ਕਰਦੇ ਹਾਂ ਸਰ।
ਓਕੇ,
ਦੇਖੋ ਸ਼ਤਾਵਰ ਹੁਣੇ ਅਸੀਂ ਗੱਲ ਕੀਤੀ, ਅਸ਼ੋਕ ਲੋਧਰਾ, ਹਾਂਜੀ, ਇਹ ਸ਼ਤਾਵਰ ਘੀ ਆਪਾਂ ਨੇ, ਇਹ ਸ਼ਤਾਵਰ ਘੀ, ਹਾਂ ਉਹਨਾਂ ਦੀ ਮਰਜ਼ੀ ਹੈ, ਉਹ ਪਾਊਡਰ ਬਣਾ ਲੈਣ ਜਾਂ ਘਰੇ ਵੀ ਸਰ ਪਾਊਡਰ ਤਿਆਰ ਕਰਕੇ ਦੇਸੀ ਘਿਓ ਦੇ ਵਿੱਚ ਉਹ ਇਸ ਨੂੰ ਥੋੜਾ ਜਿਹਾ ਸੇਕਾ ਲਵਾ ਸਕਦੇ ਹੈਗੇ, ਜੋ ਥੋੜਾ ਜਿਹਾ ਵਨ ਥਰਡ ਰਹਿ ਜਾਏ ਉਹ ਉਦੋਂ ਨੇ ਯੂਜ਼ ਕਰਨਾ ਹੈਗਾ।
ਠੀਕ ਹੈ ਜੀ, ਠੀਕ ਹੈ। ਉਹ ਜਿਹੜਾ ਸ਼ਤਾਵਰ ਘੀ ਹੈਗਾ ਜੀ, ਜਾਂ ਤਾਂ ਇਹ ਲੈ ਲੈਣ ਜਾਂ ਇਹ ਲੈ ਲੈਣ। ਠੀਕ ਹੈ, ਠੀਕ ਹੈ,
ਸ਼ਤਾਵਰ ਘਿਓ ਘਰ ਵੀ ਤਿਆਰ ਕਰ ਸਕਦੇ ਆ, ਬਾਕੀ ਫੋਨ ਤੇ ਸਾਨੂੰ ਕੰਸਰਨ ਕਰ ਸਕਦੇ ਕਿ ਮੈਮ ਅਸੀਂ ਸ਼ਤਾਵਰ ਘਿਓ ਕਿੱਦਾਂ ਤਿਆਰ ਕਰੀਏ, ਤਾਂ ਅਸੀਂ ਉਹਨਾਂ ਨੂੰ ਇਹਦੀ ਫਾਰਮੂਲੇਸ਼ਨ ਪੂਰੀ ਦੱਸ ਦਾਂਗੇ ਸਰ ਜੀ।
ਠੀਕ ਹੈ ਜੀ। ਤੇ ਫਿਰ ਇਹ ਹੁਣ ਕਾਜੂ ਤੇ ਪਿਸਤੇ ਦਾ ਕੀ ਕਰਨਾ ਜੀ?
ਸਰ ਹੁਣ ਇਹ ਦੋਨੋਂ ਕਈ ਵਾਰੀ ਦੇਖੋ ਹੁਣ ਇਹ ਚੀਜ਼ਾਂ ਖਾ ਕੇ, ਕਿਉਂਕਿ ਇਹ ਸੌਫਟ ਮੈਂ ਦੱਸੀਆਂ ਤਾਂ ਉਹਨਾਂ ਨੇ ਬੋਰ ਹੋ ਜਾਣਾ ਸਰ।
ਠੀਕ ਹੈ। ਇਹ ਖਾਣੀਆਂ ਕਿੰਨੇ ਟਾਈਮ ਨੇ ਜੀ?
ਇਹਨਾਂ ਨੇ ਫੁੱਲ ਮੰਥ ਹੀ ਲੈਣਾ ਹੈਗਾ, ਪੂਰਾ ਮਹੀਨਾ ਹੀ ਲੈਣਾ ਹੈਗਾ ਜੀ।
ਪੂਰਾ ਮਹੀਨਾ। ਠੀਕ ਹੈ।
ਫਿਰ ਉਹਨਾਂ ਨੇ ਸੋਚਣਾ ਵੀ ਹੁਣ
ਮਤਲਬ ਜਦੋਂ ਮਹੀਨਾ ਆਇਆ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਅਸੀਂ ਜਦੋਂ ਫਰੈਸ਼ ਹੋ ਗਈਆਂ ਭੈਣਾਂ, ਉਸ ਤੋਂ ਬਾਅਦ ਇਹ ਸ਼ੁਰੂ ਕਰ ਦਈਏ ਨੁਸਖਾ ਫਾਰਮੂਲਾ।
ਉਸ ਤੋਂ ਬਾਅਦ ਸਰ ਉਹਨਾਂ ਨੇ ਇਹਨੂੰ ਸ਼ੁਰੂ ਕਰਨਾ, ਕੰਬੀਨੇਸ਼ਨ ਰੱਖਣਾ, ਸੀਡ ਸਾਈਕਲਿੰਗ ਆਪਾਂ ਇਸੇ ਨੂੰ ਬੋਲ ਦਾਂਗੇ, ਇਕੱਠਾ ਲੈਣ ਦੀ ਬਜਾਏ ਇਹਨਾਂ ਨੇ ਹੁਣ ਉਹਨਾਂ ਸੀਡ ਸਾਈਕਲਿੰਗ ਕਰਨੀ ਹੈਗੀ ਹੈ।
ਠੀਕ ਹੈ,
ਹੁਣ ਜੇ ਅਸੀਂ ਨੈਕਸਟ ਗੱਲ ਕਰੀਏ ਸਰ, ਕਈ ਵਾਰੀ ਹੁੰਦਾ ਨਾ ਕੁਝ ਚਟਪਟਾ ਖਾਣ ਨੂੰ ਜੀ ਕਰਦਾ, ਅਸੀਂ ਇਸ ਕਰਕੇ ਚੀਜ਼ਾਂ ਉਹ ਰੱਖੀਆਂ ਜੋ ਪ੍ਰੋਜੈਸਟਰੋਨ ਨੂੰ ਫਿਰ ਹਾਈ ਕਰਨ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹੂੰ
ਨਾਲ ਉਹਨਾਂ ਨੇ ਸਰ ਕੈਸ਼ੂ ਲੈਣੇ ਹੈਗੇ ਆ, ਨਾਲ ਉਹ ਪਿਸਤਾ ਲੈ ਸਕਦੇ ਆ ਸਰ।
ਠੀਕ ਹੈ।
ਜ਼ਬਰਦਸਤ ਫਾਇਦਾ ਇੰਪਲਾਂਟੇਸ਼ਨ ਵਾਸਤੇ ਪਿਸਤੇ ਦਾ।
ਮਤਲਬ ਗੋਲੀਆਂ ਦਾ ਕੰਮ ਕਰਨਗੇ ਇਹ ਉਹਨਾਂ ਵਾਸਤੇ।
ਇਹ ਸਰ ਇਹ ਹੈ ਹੀ ਗੋਲੀ। ਦੇਖੋ ਅਸੀਂ ਜਿਵੇਂ ਆਪਾਂ ਖੋਲਦੇ ਆ ਨਾ ਵੀ ਆਪਾਂ ਰੈਪ ਕੀਤਾ, ਪੰਨੀ ਚੋਂ ਖੋਲੀ ਆ, ਪੰਨੀ ਚੋਂ ਗੋਲੀ ਕੱਢ ਲਈ ਤੇ ਇਦਾਂ ਖਾ ਲਈ ਸਰ।
ਪੰਨੇ ਚੋਂ ਨਾਲੇ ਸਵਾਦ ਦਾ ਸਵਾਦ, ਸਿਹਤ ਦੀ ਸਿਹਤ।
ਸਿਹਤ ਦੀ ਸਿਹਤ, ਪਰ ਸਰ ਖਾਣਾ ਇੱਕ ਲਿਮਿਟ ਦੇ ਵਿੱਚ ਹੈ।
ਠੀਕ ਹੈ।
ਹਰ ਇੱਕ ਚੀਜ਼ ਹੈ ਨਾ।
ਤੇ ਮਤਲਬ ਜਦੋਂ ਇੱਕ ਵਾਰ ਮੈਡਮ ਕਈ ਵਾਰ ਬੰਦਾ ਸ਼ੁਰੂ ਹੋ ਜਾਂਦਾ ਤੇ ਫਿਰ ਉਹ ਗੋਲੀਆਂ ਖੋਲੀ ਜਾਂਦਾ ਹੈ ਪਿਸਤੇ ਵਾਲੀਆਂ ਤਾਂ।
ਤਾਂ ਹੀ ਮੈਂ ਕਿਹਾ ਸਰ, ਤਾਂ ਹੀ ਇੱਕ ਲਿਮਿਟ ਆਪਾਂ ਹੁਣੇ ਦੱਸ ਦਿੱਤੀ ਹੈਗੀ ਹੈ ਨਾ।
ਠੀਕ ਹੈ ਜੀ, ਠੀਕ ਹੈ।
ਹੁਣ ਆਪਾਂ ਸਰ ਨਾਲ ਰੱਖੇ ਹੈਗੇ ਆਇਲ। ਹੁਣ ਆਇਲਸ ਦਾ ਕੀ ਕੰਮ ਹੈ?
ਠੀਕ ਹੈ ਜੀ।
ਆਇਲ
ਇਹ ਇਹ ਤੇਲ ਜੀ?
ਸਰ ਇਹ ਸੈਸਮੀ ਆਇਲ ਹੈ।
ਠੀਕ ਹੈ ਜੀ।
ਸੈਸਮੀ ਆਇਲ ਔਰ ਇਹ ਹੈਗਾ ਕੋਕੋਨਟ ਆਇਲ।
ਠੀਕ ਹੈ ਜੀ।
ਦੋਨਾਂ ਦੇ ਨਾਲ ਲੇਡੀ ਨੇ ਦੇਖੋ ਕੱਲੀ ਖੁਰਾਕ ਵੀ ਨਹੀਂ, ਨਾਲ ਨਾਲ ਐਕਸਰਸਾਈਜ਼ ਔਰ ਮਸਾਜ ਵੀ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਉਹਨਾਂ ਨੇ ਸੈਸਮੀ ਆਇਲ ਨੂੰ ਦੋ ਕੁ ਬੂੰਦਾਂ ਨੇਵਲ ਦੇ ਵਿੱਚ ਪਾ ਕੇ, ਧੁੰਨੀ 'ਚ ਪਾ ਕੇ ਤੇ ਸਰਾਊਂਡਿੰਗ ਤੇ ਥੋੜੇ ਜਿਹੇ ਇੱਦਾਂ ਰਾਊਂਡ ਮੋਸ਼ਨ ਦੇ ਵਿੱਚ ਟੰਮੀ ਦੇ ਉਹਨਾਂ ਨੇ ਇਹਦਾ ਮਸਾਜ ਕਰਨੀ ਹੈ। ਮਸਾਜ ਰਾਊਂਡ ਮੋਸ਼ਨ ਦੇ ਵਿੱਚ ਕਰਦੇ ਕਰਦੇ ਇਹਨਾਂ ਨੂੰ ਥਾਈ ਦੇ ਇੰਟਰਨਲੀ ਲੈ ਜਾਣਾ।
ਠੀਕ ਹੈ ਜੀ।
ਭਾਵੇਂ ਉਹ ਸੈਸਮੇ ਸੀਡ ਦੀ ਮਸਾਜ ਕਰਨ, ਭਾਵੇਂ ਉਹ ਕੋਕੋਨਟ ਆਇਲ ਦੀ ਮਸਾਜ ਕਰਨ, ਦੋਨੋਂ ਹੀ ਉਹਨਾਂ ਲਈ ਬਹੁਤ ਬੈਟਰ ਹੈ। ਔਰ ਇਸ ਤੋਂ ਬਾਅਦ ਉਹਨਾਂ ਨੇ ਸਰ ਦਿਨ ਦੇ ਵਿੱਚ ਤਾਂ ਉਹਨਾਂ ਨੇ ਕਰਨੀ, ਜਦੋਂ ਨਹਾ ਨੂਹ ਕੇ ਫ੍ਰੀ ਹੋਏ ਲੇਡੀ ਨੇ ਲੱਗਦਾ ਵੀ ਹੁਣ ਮੈਂ ਅੱਧਾ ਘੰਟਾ ਰੈਸਟ ਕਰਨੀ ਆ, ਪੈਣ ਵੇਲੇ ਮਸਾਜ ਕੀਤੀ ਆਰਾਮ ਨਾਲ ਲੇਟ ਕੇ, ਤਾਂ ਕਿ ਸਾਡੀ ਬਾਡੀ ਨੂੰ ਇੱਕ ਟਾਈਮ ਮਿਲੇ।
ਠੀਕ ਹੈ। ਮਸਾਜ ਕਿਸ ਵੇਲੇ ਕਰਨੀ ਹੈ ਜੀ? ਠੀਕ ਹੈ।
ਕਿਉਂਕਿ ਅਸੀਂ ਹੁਣੇ ਕੀ ਗੱਲ ਕੀਤੀ, ਅਸੀਂ ਗੱਲ ਕੀਤੀ ਹੈ ਕਿ ਬੱਚਾ ਚਿਪਕਣ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੈ ਨਾ ਸਰ, ਉਹ ਇੱਕ ਇੱਕ ਇਮੋਸ਼ਨਲ ਜਰਨੀ ਹੈ। ਹੁਣ ਜਦੋਂ ਮਸਾਜ ਕਰਨ ਬਾਅਦ ਸਾਡੀ ਬਾਡੀ ਨੂੰ ਵੀ ਤਾਂ ਰੈਸਟ ਚਾਹੀਦੀ ਹੈ ਨਾ, ਤਾਂ ਬੈਟਰ ਇਹੀ ਰਹੇਗਾ ਕਿ ਉਹ ਰਾਤ ਨੂੰ ਸੌਣ ਲੱਗਿਆ ਕਰਨ ਜਾਂ ਦਿਨੇ ਜਿਹੜੇ ਵੇਲੇ ਉਹਨਾਂ ਨੇ ਰੈਸਟ ਕਰਨੀ ਹੈ।
ਓਕੇ। ਠੀਕ ਹੈ ਜੀ, ਠੀਕ ਹੈ। ਠੀਕ ਹੈ।
ਤੇ ਜੇ ਮਾਰਨਿੰਗ ਦੀ ਗੱਲ ਕਰੀਏ ਸਰ, ਉਹਨਾਂ ਨੇ ਬਟਰਫਲਾਈ ਐਕਸਰਸਾਈਜ਼ ਜ਼ਰੂਰ ਕਰਨੀ ਹੈ, ਮਲਾਸਨ ਜ਼ਰੂਰ ਕਰਨਾ ਹੈ, ਸੂਰਿਆ ਨਮਸਕਾਰ ਜ਼ਰੂਰ ਕਰਨਾ ਹੈ ਔਰ ਸਰ ਸਟ੍ਰੈਸ ਹਾਰਮੋਨ ਨੂੰ ਰਿਲੀਫ ਕਰਨ ਵਾਸਤੇ ਉਹਨਾਂ ਨੇ ਡੀਪ ਬਰੀਥਿੰਗ ਜ਼ਰੂਰ ਕਰਨੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ। ਅੱਛਾ ਮੈਮ, ਤੁਸੀਂ ਇੱਕ ਭੈਣ ਨੂੰ ਸਮਝਾ ਰਹੇ ਸੀ ਵੀ ਜੇਕਰ ਮੈਂ ਫੋਨ 'ਤੇ ਹੀ ਚਲੋ ਸੁਣ ਰਿਹਾ ਸੀ, ਤੁਸੀਂ ਉਹਨਾਂ ਨਾਲ ਜਦੋਂ ਗੱਲ ਕੀਤੀ ਹੈ ਲਾਸਟ ਟਾਈਮ ਜਦੋਂ ਅਸੀਂ ਤੁਹਾਡੇ ਕੋਲ ਆਏ ਸੀ, ਤੁਸੀਂ ਇੱਕ ਗੱਲ ਕਹੀ ਸੀ ਕਿ ਜੇਕਰ ਤੁਸੀਂ ਓਵਰਵੇਟ ਹੋ ਜਾਂ ਤੁਸੀਂ ਅੰਡਰਵੇਟ ਹੋ ਤਾਂ ਵੀ ਬੱਚਾ ਚਿਪਕਣ ਦੇ ਵਿੱਚ ਬੱਚੇਦਾਨੀ 'ਚ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ, ਉਹ ਕਿਵੇਂ ਜੀ?
ਸਰ ਉਹ ਲੇਡੀ ਓਵਰਵੇਟ ਸੀਗੀ ਤਾਂ ਉਹਦੇ ਸਾਰੇ ਜਿਹੜੇ ਹਾਰਮੋਨ ਸੀ ਨਾ ਬੈਲੈਂਸ ਸੀ ਸਰ। ਉਹਦੇ ਰਿਪੋਰਟਸ ਅਸੀਂ ਕਰਾਈਆਂ, ਬਲੱਡ ਟੈਸਟ ਕਰਾਏ, ਸਾਰੇ ਨਾਰਮਲ ਸੀਗੇ। ਓਵੂਲੇਸ਼ਨ ਹੋ ਰਿਹਾ ਸੀ, ਵਧੀਆ ਅੰਡਾ ਬਣ ਰਿਹਾ ਸੀ, ਬਾਈ ਐਮ ਐਮ ਤੱਕ ਦਾ ਰਪਚਰ ਵੀ ਹੋ ਰਿਹਾ ਸੀਗਾ, ਪਰ ਪ੍ਰੈਗਨੈਂਸੀ ਨਹੀਂ ਸੀ ਕਨਸੀਵ ਹੁੰਦੀ। ਕਿਉਂ? ਕਿਉਂਕਿ ਉਹਦੀ ਜਿਹੜੀ ਐਂਡੋਮੈਟਰੀਅਮ ਲਾਈਨਿੰਗ ਹੈ ਨਾ, ਉਹਦਾ weight ਜ਼ਿਆਦਾ ਹੋਣ ਕਰਕੇ ਉਹਦੀ ਐਂਡੋਮੈਟਰੀਅਮ ਲਾਈਨਿੰਗ ਵੀ ਸਰ ਚੌਦਾਂ ਪੰਦਰਾਂ ਤੇ ਪਹੁੰਚੀ ਹੋਈ ਸੀਗੀ।
ਓਕੇ।
ਤੇ ਇਹ ਵੀ ਧਿਆਨ ਰੱਖਣ ਕਿ ਜਦੋਂ ਐਂਡੋਮੈਟਰੀਅਮ ਲਾਈਨਿੰਗ ਜ਼ਰੂਰਤ ਤੋਂ ਜ਼ਿਆਦਾ ਮੋਟੀ ਹੈ, ਠੀਕ ਹੈ, ਬੈਲੈਂਸ ਸੱਤ ਟੂ ਅੱਠ ਬਿਟਵੀਨ ਹੋਏ ਕੋਈ ਪ੍ਰੋਬਲਮ ਨਹੀਂ, ਪਰ ਜੇ ਚੌਦਾਂ ਐਮ ਐਮ ਤੇ ਚਲੇਗੀ ਤਾਂ ਸਮਝ ਲਓ ਸਿੱਧਾ ਸਿੱਧਾ ਜਿਹੜਾ ਇੰਡੀਕੇਸ਼ਨ ਹੈ ਉਹ ਕਹਿ ਰਹੀ ਹੈ ਕਿ ਇਹਦੇ ਹਾਰਮੋਨ ਠੀਕ ਨਹੀਂ ਹੈ।
ਅੱਛਾ, ਮਤਲਬ ਬੈਲੈਂਸਡ ਚਾਹੀਦੀ ਹੈ, ਨਾ ਮੋਟੀ ਨਾ ਪਤਲੀ। ਠੀਕ ਹੈ।
ਉਹਦਾ ਸਰ ਉਹਨੇ weight reduce ਕੀਤਾ ਤੇ ਵਿਦਇਨ ਅ ਮੰਥ ਕਨਸੀਵ ਕਰ ਗਈ ਉਹ ਲੇਡੀ।
ਓਕੇ। ਪਰ ਮੈਮ ਜਿਹੜੀ ਇਹ ਅਸੀਂ ਕਹਿ ਲਈਏ ਜੇਕਰ ਅਸੀਂ ਗੱਲ ਕਰੀਏ ਜਿਹੜੇ ਆਈ ਵੀ ਐਫ ਸੈਂਟਰ ਵਾਲਿਆਂ ਦੀ ਗੱਲ ਕਰੀਏ, ਉਹ ਤਾਂ ਬੜੀ ਉਹ ਤਾਂ ਦੇਖਦੇ ਹੀ ਨਹੀਂ ਹੈਗੇ ਜੀ ਵੀ ਜਿਹੜੀ ਲਾਈਨਿੰਗ ਹੈਗੀ ਪਤਲੀ ਹੈ ਜਾਂ ਮੋਟੀ ਹੈ, ਉਹ ਤਾਂ ਮਤਲਬ ਆਪਣਾ ਪ੍ਰੋਸੈਸ ਸ਼ੁਰੂ ਕਰ ਦਿੰਦੇ ਨੇ ਜੀ।
ਸਰ ਜੇ ਮੈਂ ਰਿਐਲਿਟੀ ਰੱਖਾਂ, ਰਿਐਲਿਟੀ ਦੇ ਵਿੱਚ ਇਹ ਹੁੰਦਾ ਸਰ, ਜਿਵੇਂ ਮੇਰੇ ਕੋਲ ਪੇਸ਼ੈਂਟ ਆਉਂਦੇ ਆ ਜੋ ਆਈਵੀਐਫ ਕਰਾ ਚੁੱਕੇ ਹੁੰਦੇ ਆ ਦੋ ਵਾਰੀ, ਤਿੰਨ ਵਾਰੀ। ਸਰ, ਇੱਥੋਂ ਤੱਕ ਕਿ ਮੈਂ ਅੱਗੇ ਵੀ ਦੱਸਿਆ ਸੀ ਨਾ, ਇੱਕ ਆਸਟ੍ਰੇਲੀਆ ਦਾ ਕਪਲ ਸੀ ਮੇਰੇ ਕੋਲ ਸਰ, ਤੇਰਾਂ ਵਾਰੀ ਉਹ ਆਈਵੀਐਫ ਕਰਾ ਕੇ ਚੌਦਵੀਂ ਵਾਰੀ ਮੇਰੇ ਕੋਲ ਆਈ ਸੀਗੀ ਸਰ। ਮਤਲਬ ਜੇ ਡਾਕਟਰਸ ਕਲੀਅਰ ਹੀ ਕਰ ਦੇਣ ਪੇਸ਼ੈਂਟ ਨੂੰ ਵੀ ਤੁਹਾਡੀ ਯੂਟਰਸ ਦੀ ਲਾਈਨਿੰਗ ਪਤਲੀ ਹੈ, ਤਾਂ ਆਬਵੀਅਸਲੀ ਆਈਵੀਐਫ ਤਾਂ ਕਰਾਉਣਾ ਹੀ ਨਹੀਂ।
ਹੂੰ ਹਾਂਜੀ,
ਤੇ ਜੇ ਆਈਵੀਐਫ ਕਰਾਉਣਾ ਹੀ ਨਹੀਂ, ਮੰਨ ਲਓ ਮੇਰਾ ਹੀ ਆਈਵੀਐਫ ਸੈਂਟਰ ਤੇ ਮੇਰੇ ਕੋਲ ਤਾਂ ਪੈਸਾ ਆਉਣਾ ਨਹੀਂ। ਤਾਂ ਇਸ ਕਰਕੇ ਸਰ, ਤੁਹਾਨੂੰ ਪਤਾ ਹੈ ਨਾ, ਇਹੀ ਰੂਲ ਹੁੰਦਾ ਕਿ ਆਈਵੀਐਫ ਵਾਲੇ ਫਾਈਲ ਸ਼ੋ ਕਰਦੇ ਹੀ ਨਹੀਂ ਹੈ।
ਓਕੇ, ਮਤਲਬ ਓਕੇ,
ਕਿਉਂ ਨਹੀਂ ਕਰਦੇ? ਇਸ ਕਰਕੇ ਮੈਂ ਭਾਵੇਂ ਕੋਰੀ ਗੱਲ ਹੈ ਤੇ ਭਾਵੇਂ ਕੌੜੀ ਗੱਲ ਹੈ, ਮੇਰੇ ਦਰਸ਼ਕਾਂ ਨੂੰ ਮੈਂ ਸਾਫ਼ ਕਵਾਂਗੀ, ਜੇ ਉਹ ਆਈਵੀਐਫ ਪ੍ਰੋਸੈਸ ਲੈ ਰਹੇ ਹੈ ਤਾਂ ਉਹ ਉਹਦੇ ਨਾਲ ਨਾਲ ਇੱਕ ਅੱਧੀ ਅਲਟਰਾਸਾਊਂਡ ਆਪਣੀ ਬਾਹਰੋਂ ਵੀ ਸਕੈਨ ਕਰਾ ਕੇ ਖੁਦ ਵੀ ਚੈੱਕ ਕਰਨ ਕਿ ਇਹ ਸਾਡੀ ਐਂਡੋਮੈਟਰੀਅਮ ਲਾਈਨਿੰਗ ਕਿੰਨੀ ਆ।
ਹੂੰ ਮਤਲਬ ਤੁਹਾਡੇ ਨਾਲ ਵੀ ਕੰਸਲਟ ਕਰ ਸਕਦੇ ਨੇ ਜੀ ਆਈਵੀਐਫ। ਚਲੋ ਜਿਨ੍ਹਾਂ ਨੇ ਸ਼ੁਰੂ ਕਰਨਾ ਹੈ ਆਈਵੀਐਫ ਕਰਵਾ ਸਕਦੇ ਨੇ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਸਾਰੇ ਆਪਣੀ ਆਪਣੀ ਰਾਏ ਰੱਖ ਸਕਦੇ ਨੇ। ਅਸੀਂ ਆਪਣੀ ਰਾਏ ਆਪ ਤੁਹਾਡੇ ਤੁਹਾਡੇ ਜ਼ਰੀਏ, ਤੁਸੀਂ ਸਾਡੇ ਚੈਨਲ ਦੇ ਜ਼ਰੀਏ ਆਪਣੀ ਰਾਏ ਰੱਖਦੇ ਹੋ। ਤੇ ਜਿਨ੍ਹਾਂ ਨੇ ਆਈਵੀਐਫ ਕਰਵਾਉਣਾ ਹੈ, ਕੀ ਮੈਮ ਤੁਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਹੋ? ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਆਈਵੀਐਫ ਕਰਵਾਉਣ ਦੀਆਂ ਬਹੁਤ ਸਾਰੀਆਂ ਅਸੀਂ ਕਹਿ ਲਈਏ ਕਿ ਬਾਰੀਕੀਆਂ ਨੇ, ਅਗਰ ਉਹ ਬਾਰੀਕੀਆਂ ਨੂੰ ਅਸੀਂ ਪਾਸ ਕਰਦੇ ਹਾਂ ਤਾਂ ਕਿ ਸਾਡੇ ਪੈਸਾ, ਸਾਡੇ ਇਮੋਸ਼ਨਸ, ਸਾਡਾ ਜਿਹੜਾ ਅਸੀਂ ਕਹਿ ਲਈਏ ਕਿ ਸਰੀਰਕ ਜਿਹੜੀ ਤੰਗੀ ਪਰੇਸ਼ਾਨੀ ਹੈ ਉਹ ਵਾਰ-ਵਾਰ ਨਾ ਝੱਲਣੀ ਪਵੇ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੱਕ ਤਾਂ ਸਿਹਤ ਪੱਖੋਂ, ਇੱਕ ਪੈਸੇ ਪੱਖੋਂ ਤੰਗੀ, ਦੋਨੋਂ ਪੱਖੋਂ। ਸਰ, ਹੁਣ ਫਰੈਂਕਲੀ ਸਪੀਕਿੰਗ ਮੇਰੇ ਕੋਲ ਸੱਠ ਪਰਸੈਂਟ ਤੋਂ ਉੱਪਰ ਪੇਸ਼ੈਂਟ ਐਵੇਂ ਦੇ ਚੱਲਦੇ ਆ ਜਿਨ੍ਹਾਂ ਨੂੰ ਆਈਵੀਐਫ ਟਰੀਟਮੈਂਟ ਦੇ ਨਾਲ ਨਾਲ ਮੇਰੀ ਮੈਡੀਸਨਸ ਦੇ ਨਾਲ ਸਪੋਰਟ ਹੋ ਜਾਂਦੀ ਹੈ, ਉਹਨਾਂ ਦਾ ਆਈਵੀਐਫ ਵੀ ਸਕਸੈਸ ਹੋ ਜਾਂਦਾ ਆ।
ਓਕੇ,
ਅਸੀਂ ਇਹ ਨਹੀਂ ਕਹਿੰਦੇ ਕਿ ਦੇਖੋ ਹੁਣ ਹਰ ਪੇਸ਼ੈਂਟ ਨੇ ਆਪਣਾ ਡਿਸੀਜਨ ਖੁਦ ਲੈਣਾ, ਪਰ ਕਹਿੰਦੇ ਕਿ ਜੇ ਅਸੀਂ ਨਾਲ ਕੁਝ ayurveda ਫਾਰਮੂਲੇਸ਼ਨ ਲੈ ਲਾਂਗੇ ਤਾਂ ਸੱਤੋਂ ਸੱਤ ਹੋ ਜਾਣਾ, ਕਿਉਂਕਿ ਸਾਡਾ ਪੈਸਾ ਲੱਗਿਆ ਵੀ ਔਰ ਸਾਡੀ ਬਾਡੀ ਵੀ ਨਹੀਂ ਖਰਾਬ।
ਖੁਦ ਲੈਣਾ, ਠੀਕ ਹੈ।
ਉਹਦੇ ਵਿੱਚ ਮੇਰੇ ਵੱਲੋਂ ਤਾਂ ਐਡਵਾਈਸ ਇਹੀ ਹੈ ਕਿ ਜੋ ਆਈਵੀਐਫ ਵੀ ਕਰਾ ਰਹੇ ਆ ਤਾਂ ਵੀ ਉਹ ਸਾਡੇ ਤੋਂ ਸਲਾਹ ਲੈ ਸਕਦੇ ਹੈਗੇ ਕਿ ਮੈਮ, ਅਸੀਂ ਇਸ ਟਾਈਮ ਤੇ ਕੀ ਡਾਈਟ ਲਈਏ ਜਾਂ ਕੁਝ ਸਾਡੇ ਕੋਲ ਐਕਸਟਰਾ ਹੈ, ਜੋ ਅਕਸਰ ਮੇਰੇ ਪੇਸ਼ੈਂਟ ਮੈਨੂੰ ਫੋਲੋ ਕਰਦੇ ਆ।
ਤੇ ਫਿਰ ਜਿਨ੍ਹਾਂ ਦਾ ਆਈਵੀਐਫ ਵਾਰ-ਵਾਰ ਖਰਾਬ ਹੋ ਰਿਹਾ, ਉਹ ਵੀ ਤੁਹਾਡੇ ਕੋਲੋਂ ਸਲਾਹ ਲੈ ਸਕਦੇ ਨੇ? ਸਲਾਹ ਦੇ ਪੈਸੇ ਤਾਂ ਨਹੀਂ ਕੋਈ ਲੈਂਦੇ ਤੁਸੀਂ?
<laughs> ਸਰ, ਤੁਸੀਂ ਕਿੱਦਾਂ ਦੀ ਗੱਲ ਕਰਦੇ ਹੋ? ਮੈਂ ਤਾਂ ਮੈਡੀਸਨ ਵੀ ਨਹੀਂ ਕਦੇ ਇੱਦਾਂ। I think ਮੇਰੀ ਜਿਹੜੀ ਫਾਰਮੂਲੇਸ਼ਨ ਹੈ ਉਹ ਬੜੀ ਜ਼ਬਰਦਸਤ ਹੁੰਦੀ ਹੈ ਕਿ ਮੇਰੇ ਪੇਸ਼ੈਂਟ ਸਰ ਸਤਾਰਾਂ ਸਤਾਰਾਂ ਸਾਲਾਂ ਬਾਅਦ ਨੈਚੁਰਲ ਮੇਰੀ ਰੈਮੇਡੀਜ਼ ਦੇ ਨਾਲ ਕਨਸੀਵ ਕਰ ਜਾਂਦੇ ਹੈਗੇ ਆ। ਤਾਂ ਅਸੀਂ ਸਰ ਉਹਦੀ ਉਹਦੀ ਪੇਮੈਂਟ ਸਲਾਹ ਦਿੱਤਾ ਸੀ ਤਾਂ ਪਹਿਲਾਂ ਹੀ ਕਹਿੰਦੇ ਸਾਨੂੰ ਕਾਲ ਕਰੋ, ਸਰ ਨਾਲ ਗੱਲਬਾਤ ਕਰੋ, ਸਲਾਹ ਮਸ਼ਵਰਾ ਕਰੋ।
ਤੇ ਕਿਸੇ ਜਿਹਨੇ ਤੁਹਾਡੇ ਨਾਲ ਮਿਲਣਾ ਹੋਵੇ ਉਹ ਮਿਲ ਕਿਵੇਂ ਸਕਦੇ ਨੇ? ਅਗਰ ਕਿਸੇ ਨੇ ਮਿਲ ਕੇ ਕੋਈ ਤੁਹਾਡੇ ਨਾਲ ਸਲਾਹ ਮਸ਼ਵਰਾ ਕਰਨਾ ਹੈ ਆਪਣੇ ਬਾਬਤ, ਆਪਣੀ ਲਾਈਫ ਬਾਬਤ, ਆਪਣੇ ਬੱਚਿਆਂ ਦੀ ਜਾਂ ਕਨਸੀਵਿੰਗ ਮਤਲਬ ਪ੍ਰੈਗਨੈਂਸੀ ਬਾਬਤ?
ਸਰ, ਮੋਹਾਲੀ ਫੇਜ਼ ਦਸ ਸੈਕਟਰ ਚੁਰਾਸੀ ਹੈ ਔਰ ਐਸ ਸੀ ਐਫ ਇਕਸਠ ਹੈ। ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ ਤਾਂ ਉਹ ਇੱਥੇ ਮੈਨੂੰ ਮਿਲ ਸਕਦੇ ਹੈਗੇ।
ਅੱਛਾ ਮੈਮ, ਇੱਕ ਗੋਲੀ ਦੀ ਗੱਲ ਬੜੀ ਚੱਲ ਰਹੀ ਹੈ ਤੁਹਾਡੀ ਦੀ, ਉਹ ਜਿਹੜਾ ਨੁਸਖਾ ਫਾਰਮੂਲਾ ਸੁਭਾਗਿਆ ਵਾਲਾ, ਉਹ ਕੀ ਹੈ ਜੀ?
ਸਰ, ਜਿਹੜੀ ਗੋਲੀ ਹੈ ਨਾ ਸਰ, ਹੁਣ ਇਹ ਇਹ ਸੁਭਾਗਿਆ ਫਾਰਮੂਲੇਸ਼ਨ ਜਿਹੜੀ ਹੈਗੀ ਹੈ,
ਕਿਹੜੀਆਂ ਭੈਣਾਂ ਸਾਡੀਆਂ ਅੱਖਾਂ ਮੀਚ ਕੇ ਤੁਹਾਡੇ ਨਾਲ ਕੰਸਲਟ ਕਰਕੇ ਇਹ ਲੈ ਸਕਦੀਆਂ ਨੇ, ਸਾਨੂੰ ਇਹ ਦੱਸ ਦਿਓ।
ਸਰ, ਕੋਈ ਵੀ ਪੇਸ਼ੈਂਟ ਮੰਨ ਲਓ ਜਿਹਨੂੰ ਸਾਲ ਵੀ ਹੋਇਆ ਨਾ ਸਰ, ਮੈਂ ਗੱਲ ਸੁਭਾਗਿਆ ਦੀ ਵੀ ਨਹੀਂ ਕਰਦੀ, ਚਲੋ ਜਿਹਨੂੰ ਸਾਲ ਵੀ ਹੋਇਆ, ਲੱਗ ਰਿਹਾ ਕਿ ਮੈਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਕਿਉਂਕਿ ਉਹਨਾਂ ਦਾ ਜਿਹੜਾ ਸਟ੍ਰੈਸ ਲੈਵਲ ਜਿਹੜਾ ਵੱਧ ਜਾਏਗਾ ਨਾ, ਫਿਰ ਉਹਨਾਂ ਨੂੰ ਕੰਪਲਿਕੇਸ਼ਨ ਆਉਣ ਲੱਗ ਜਾਣਗੀਆਂ।
ਠੀਕ।
ਉਹ ਸੁਭਾਗ
ਤੇ ਜਿਨ੍ਹਾਂ ਨੂੰ ਪੰਦਰਾਂ ਸਾਲ ਹੋ ਗਏ ਜੀ, ਤੁਸੀਂ ਸਾਲ ਦੀ ਗੱਲ ਕਰਦੇ ਹੋ ਤਾਂ ਪੰਦਰਾਂ ਪੰਦਰਾਂ ਸਾਲ ਵਾਲੇ ਵੀ ਹੈਗੇ ਨੇ, ਉਹ ਵੀ ਲੈ ਸਕਦੇ ਨੇ।
ਸਰ, ਮੈਂ ਕਹਿੰਦੀ ਸਤਾਰਾਂ ਸਾਲਾਂ ਬਾਅਦ ਵੀ ਕਨਸੀਵ ਹੋਇਆ ਜੀ ਕੱਲੀ ਸੁਭਾਗਿਆ ਦੇ ਨਾਲ। ਕੱਲੀ ਸੁਭਾਗਿਆ ਮੰਤਰ ਫੜ ਲੈਣ, ਮੈਂ ਕਹਿੰਦੀ ਗੱਲਬਾਤ ਵੀ ਨਾ।
ਕਰਦੀ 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 ਕੀ ਹੈ ਜੀ ਸੁਭਾਗਿਆ ਇਸ ਤਰ੍ਹਾਂ? ਕਿਹੜੇ ਕਿਹੜੇ ਮਤਲਬ ਫਰਕ ਹੈਗਾ, ਕੀ ਕੀ ਹੋਏਗਾ ਜਿਹੜੀ ਸਾਡੀ ਭੈਣ ਤੁਹਾਡੇ ਕੋਲੋਂ ਇਹ ਸੁਭਾਗਿਆ ਵਾਲਾ ਨੁਸਖਾ, ਫਾਰਮੂਲਾ, ਇਹ ਮੰਤਰ ਹੈਗਾ ਜਿਹੜਾ ਤੁਹਾਡਾ ਬਣਾਇਆ ਹੋਇਆ, ਉਹ ਲੈਣਾ ਸ਼ੁਰੂ ਕਰ ਦੇਗੀ?
ਸਰ, ਸਭ ਤੋਂ ਪਹਿਲਾਂ ਅਗਰ ਐਗ ਕੁਆਲਿਟੀ ਲੋ ਹੈ, ਨੰਬਰ ਇੱਕ ਉਹ ਮੈਚੁਰ ਹੋਏਗੀ। ਸੈਕਿੰਡ, ਏਐਮਐਚ ਡਾਊਨ ਚਲਾ ਗਿਆ ਹੈ, ਉਹ ਇਹਦੇ ਨਾਲ ਇਨਕਰੀਜ਼ ਹੋਏਗਾ। ਥਰਡ, ਐਂਡੋਮੈਟਰੀਅਮ ਲਾਈਨਿੰਗ ਅਗਰ ਪਤਲੀ ਹੋ ਗਈ ਹੈ ਤਾਂ ਉਹ ਵੀ ਇਹਦੇ ਨਾਲ ਹੈਲਪ ਕਰੇਗੀ। ਫੋਰਥ, ਅਗਰ ਉਹਨਾਂ ਦਾ ਕੋਈ ਮਿਸਕੈਰੇਜ ਹੋ ਰਿਹਾ, ਵਾਰੀ-ਵਾਰੀ ਰੀਕਰੈਂਟ ਮਿਸਕੈਰੇਜ ਹੋ ਰਿਹਾ, ਤਾਂ ਵੀ ਇਹ ਉਹਦੀ ਬਾਡੀ ਨੂੰ ਹੈਲਪ ਕਰੇਗੀ। ਔਰ ਫਿਫਥ ਸਰ, ਜੇ ਕੋਈ ਕ੍ਰੋਮੋਸੋਮ ਐਬਨੋਰਮੈਲਿਟੀ ਹੈ ਤਾਂ ਵੀ ਹੈਲਪ ਕਰਨੀ ਹੈ। ਜੇ ਬੱਚੇ ਦਾ ਮਾਈਂਡ ਕਿਸੇ ਵੀ ਤਰੀਕੇ ਸਿੱਧਾ ਰਹਿ ਜਾਂਦਾ, ਕਈ ਵਾਰੀ ਕੀ ਹੁੰਦਾ ਕਿ ਪਹਿਲਾ ਬੱਚਾ ਉਹਨਾਂ ਦਾ ਸਿੱਧਰਾ ਹੁੰਦਾ, ਉੱਥੇ ਵੀ ਸੁਭਾਗਿਆ ਕੰਮ ਕਰਦੀ ਹੈ। ਔਰ ਲਾਸਟ ਐਂਡ ਲੀਸਟ ਸਰ, ਜੇ ਆਈਵੀਐਫ ਕਰਾ ਰਹੇ ਤਾਂ ਵੀ ਸੁਭਾਗਿਆ ਹੈਲਪ ਕਰੇਗੀ।
ਕਿਆ ਬਾਤ ਹੈ। ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਮੈਮ, ਆ ਵੀ ਦੱਸ ਦਿਓ, ਇਹ ਤੁਸੀਂ ਹਮੇਸ਼ਾ ਹੀ ਸਾਡੇ ਨਾਲ ਸ਼ੇਅਰ ਕਰਦੇ ਹੋ ਜਦੋਂ ਵੀ ਅਸੀਂ ਆਉਂਦੇ, ਇਹ ਕੀ ਚੀਜ਼ ਹੈਗੀ ਹੈ? ਪੀ ਕੇ ਮਨ ਵੀ ਬੜਾ ਸ਼ਾਂਤ ਹੋ ਜਾਂਦਾ ਹੈ, ਪੇਟ ਵੀ ਬੜਾ ਆਰਾਮ ਦੇ ਵਿੱਚ ਹੋ ਜਾਂਦਾ ਹੈ। ਇਹ ਭੈਣਾਂ ਲੈ ਸਕਦੀਆਂ ਨੇ? ਇਹ ਕੀ ਚੀਜ਼ ਹੈ ਜੀ?
ਸਰ, ਇਹ ਜਿਵੇਂ ਕਿ ਤੁਸੀਂ ਵੀ ਆ ਕੇ ਬੜਾ ਸ਼ੌਂਕ ਨਾਲ ਕਹਿੰਦੇ ਹੋ ਕਿ ਮੈਂ ਚਾਹ ਨਹੀਂ ਲੈਣੀ ਕਿ ਮੈਨੂੰ ਤਾਂ ਮੈਡਮ ਉਹ ਹਾਜਮਾ ਪਲੱਸ ਪਿਆ ਦਿਓ, ਹਨਾ?
ਜੀ ਹਾਂਜੀ ਹਾਂਜੀ
ਤੁਹਾਨੂੰ ਫੀਲ ਹੁੰਦਾ ਨਾ, ਮੀਨਸ ਖਾਧਾ ਪੀਤਾ ਵੀ, ਜਿਵੇਂ ਆਪਾਂ ਕਹਿੰਦੇ ਆ ਕਿ ਜਿਹੜੀਆਂ ਇੰਪਲਾਂਟੇਸ਼ਨ ਦੀਆਂ ਪ੍ਰੋਬਲਮ ਹੈ ਸਰ, ਜਦੋਂ ਬਾਡੀ ਦੇ ਵਿੱਚ ਵਾਤ ਔਰ ਸ਼ੁਕਰ ਧਾਤੂ ਜਿਹੜੀ ਹੈਗੀ ਹੈ ਉਹ ਇੰਬੈਲੈਂਸ ਹੋ ਜਾਂਦੀ ਹੈ ਤਾਂ ਬਾਡੀ ਰਿਸੈਪਟ ਨਹੀਂ ਕਰਦੀ। ਉੱਥੇ ਉਹਨਾਂ ਨੇ ਹਾਜਮਾ ਪਲੱਸ ਇਨਟੇਕ ਕਰ ਲੈਣਾ, ਉਹ ਸਾਡੇ ਤੋਂ ਮੰਗਵਾ ਲੈਣ ਸਰ।
ਠੀਕ ਹੈ
ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਨਾ, ਮੰਨ ਲਓ ਘਰ ਦੇ ਵਿੱਚ ਸਾਰੇ ਜੀਆਂ ਲਈ ਹਾਜਮਾ ਪਲੱਸ ਮੈਟਾਬੋਲਿਜ਼ਮ ਨੂੰ ਟ੍ਰਿਗਰ ਕਰਨ ਵਾਸਤੇ ਬਹੁਤ ਵਧੀਆ, ਇਹ ਉਹ ਮੰਗਾ ਸਕਦੇ ਆ। ਨਹੀਂ ਤਾਂ ਸਰ, ਜੇ ਉਹਨਾਂ ਨੇ ਹਾਜਮਾ ਪਲੱਸ ਨਹੀਂ ਆਪਣੇ ਤੋਂ ਲੈਣੀ ਸਰ, ਉਹ ਆਮਲੇ ਨੂੰ ਮੰਤਰ ਬਣਾ ਲੈਣ। ਆਮਲਾ ਆਮਲਾ ਨਹੀਂ, ਆਮਲਾ ਅੰਮ੍ਰਿਤ ਹੈ ਸਰ।
ਠੀਕ ਹੈ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ।
ਜੀ।
ਕਈ ਵਾਰ ਹੁੰਦਾ ਵੀ ਸਵਾਲ ਬਹੁਤ ਹੁੰਦੇ ਨੇ ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ, ਵੀਡੀਓ ਲੰਮੀ ਚਲੀ ਜਾਂਦੀ ਹੈ। ਹਾਜ਼ਮਾ ਪਲੱਸ ਬਾਬਤ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਕਿ ਕੀ ਕੰਮ ਕਰਦੀ, ਅਗਲੀ ਵਾਰ ਦੇ ਲਈ ਅਸੀਂ ਇਹ ਸਵਾਲ ਰੱਖ ਲੈਂਦੇ ਹਾਂ। ਫਿਲਹਾਲ ਤੁਹਾਡਾ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਹੈ, ਕੋਈ ਆਪਣੇ ਬਾਬਤ, ਕੋਈ ਆਪਣੇ ਸਰਕਲ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਨੇ ਜਾਂ ਤੁਹਾਡੀਆਂ ਸਖੀਆਂ ਸਹੇਲੀਆਂ ਹੈਗੀਆਂ ਨੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਉਹਦੇ ਬਾਬਤ ਕੋਈ ਵੀ ਸਵਾਲ ਜਿਹੜਾ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਬੱਚਾ ਨਹੀਂ ਹੋ ਰਿਹਾ, ਜੋੜੇ ਦੇ ਬਾਬਤ ਸਵਾਲ ਤੁਹਾਡੇ ਮਨ ਦੇ ਵਿੱਚ ਆਉਂਦਾ, ਤਾਂ ਹਰਮੀਤ ਜੀ ਦਾ ਨੰਬਰ ਅਸੀਂ ਵੀਡੀਓ ਦੇ ਉੱਤੇ ਚਲਾ ਦਿੱਤਾ। ਉਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਪਰ ਫਿਰ ਵੀ ਮੇਰੀ ਗੁਜ਼ਾਰਿਸ਼ ਹਮੇਸ਼ਾ ਹੀ ਤੁਹਾਨੂੰ ਇਹ ਰਹਿੰਦੀ ਹੈ ਕਿ ਅਗਰ ਤੁਸੀਂ ਵੀਡੀਓ ਦੇ ਵਿੱਚ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਦੇ ਹੋ ਤਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਸਲਾਹ ਕਰਨ ਉਪਰੰਤ ਹੀ ਇਹਦਾ ਇਸਤੇਮਾਲ ਤੁਸੀਂ ਸ਼ੁਰੂ ਕਰਿਆ ਕਰੋ। ਧੰਨਵਾਦ।